ਮੇਨ ਇਹ ਹੈ ਕਿ ਜਥੇਬੰਦੀਆਂ ਜਿਹੜੀਆਂ ਪੰਥ ਦੀਆਂ ਸਾਰੀਆਂ ਨੇ ਉਹਨਾਂ ਦੇ ਇੱਕ ਇੱਕ ਨੁਮਾਇੰਦੇ ਨੂੰ ਜਿਹੜਾ ਇੱਥੇ ਬੁਲਾ ਕੇ ਸੁਣਿਆ ਜਾਵੇ ਉਹਦੇ ਉਹਨਾਂ 'ਚ ਬੈਠ ਕੇ ਜਿਹੜਾ ਉਹ ਫੈਸਲਾ ਲਿੱਤਾ ਜਾਣਾ ਚਾਹੀਦਾ ਦੂਜੀ ਗੱਲ ਹੈ ਕਿ ਗਵਾਹੀ ਦੀ ਤਾਂ ਲੋੜ ਨਹੀਂ ਬਾਹਰੋਂ ਕਿਉਂਕਿ ਹਾਲੇ ਤੱਕ ਜਦੋਂ ਜਿਹੜਾ ਸੁਖਬੀਰ ਬਾਦਲੋਂ ਰਮਲੋਂ ਇੱਥੇ ਆਂਦਾ ਤੇ ਉਹ ਕਹਿੰਦੇ ਜੀ ਸਾਰਾ ਕੁਝ ਮੇਰੀ ਝੋਲੀ ਪਾ ਦਿਓ ਇੱਕ ਇੱਕ ਗੁਨਾਹ ਦੀ ਫਰਿਸ਼ਤ ਬਣੀ ਹੋਈ ਹੈ ਪੰਥ ਦੀ ਕਚਹਿਰੀ ਚ ਜਿਹਨੂੰ ਗੁਰਮੁਖ ਸਿੰਘ ਹੋਰਾਂ ਨੇ ਇਹ ਗੱਲ ਪਹਿਲੇ ਪਬਲਿਕ ਡੋਮੇਨ ਚ ਕਹਿ ਦਿੱਤੀ ਹੋਈ ਹੈ ਕਿ ਸਾਨੂੰ ਘਰ ਬੁਲਾਇਆ ਗਿਆ ਫਿਰ ਇਹੀ ਗੱਲ ਪ੍ਰਗਟ ਸਿੰਘ ਐਮਐਲਏ ਕਾ ਦੱਸ ਰਿਹਾ ਕਿ ਫੈਸਲਾ ਹੋਣ ਤੋਂ ਪਹਿਲੇ ਉਹ ਕਹਿ ਰਿਹਾ ਫਿਰ ਦਿੱਲੀ ਕਮੇਟੀ ਸਾਰੀ ਇੱਥੇ ਆਂਦੀ ਹੈ ਤੇ ਆ ਕੇ ਕਹਿੰਦੀ ਜੀ ਫੈਸਲਾ ਬਹੁਤ ਵਧੀਆ ਫਿਰ ਸਾਰਾ ਜਰਨਲ ਹਾਊਸ ਨੂੰ ਜਿਹੜਾ ਉਹ ਮਤਾ ਮੰਨਵਾਇਆ ਜਾਂਦਾ ਕਿ ਫਿਰ ਅਖਬਾਰਾਂ ਚ ਇਸ਼ਤਿਹਾਰ ਦਿੱਤੇ ਜਾਂਦੇ ਆ ਇਹਦਾ ਮਤਲਬ ਹੈ ਕਿ ਦੋਸ਼ੀਆਂ ਦਾ ਦਾਇਰਾ ਬਹੁਤ ਵੱਡਾ ਹੈ ਤੇ ਸਾਰਿਆਂ ਨੂੰ ਜਿਹੜਾ ਉਹ ਇੱਥੇ ਹਾਜ਼ਰ ਕਰਨਾ ਚਾਹੀਦਾ ਤੇ ਸਾਰਿਆਂ ਤੋਂ ਜਿਹੜੀ ਹੈ ਉਹ ਕੌਮੀ ਭਾਵਨਾ ਜਿੱਦਾਂ ਸਿੰਘ ਸਾਹਿਬ ਜੀ ਨੇ ਕਿਹਾ ਕਿ ਇਹ ਫੈਸਲਾ ਹੁਣ ਇਕੱਲੇ ਅੰਦਰ ਬੈਠ ਕੇ ਨਹੀਂ ਹੋਣ ਵਾਲਾ ਇਹ ਪੰਚ ਦੀ ਕਚਹਿਰੀ 'ਚ ਖੁੱਲੇ ਆਮ ਪੰਦੇ ਨੁਮਾਇੰਦਿਆਂ ਚ ਹੋਏਗਾ ਪਰ ਇਹ ਗੱਲ ਤਕਰੀਰ ਬਾਅਦ ਉਹ ਕੇਂਦਰੀਤ ਨਾ ਰਵੇ ਜਦ ਕਿ ਸਾਰੇ ਤੁਹਾਡੇ ਪਤਾ ਸੀ ਜਿੰਨੇ ਬਿਲਕੁਲ ਜੀ ਕਿਉਂਕਿ ਜਿਹੜੇ ਇੱਥੇ ਕਬੂਲ ਕਰਕੇ ਗਏ ਨੇ ਉਹ ਤਾਂ ਨਾਲ ਬਰਾਬਰ ਦੇ ਦੋਸ਼ੀ ਨੇ ਕਿਉਂਕਿ ਮੈਂ ਨੀ ਨੀ ਮੈਂ ਤਾਂ ਸਿਆਸੀ ਗੱਲ ਕਰ ਰਿਹਾ ਨਹੀਂ ਨਹੀਂ ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ ਤੁਸੀਂ ਮੈਨੂੰ ਦੱਸੋ ਸਰ ਸੁਖਦੇਵ ਸਿੰਘ ਢੀਂਡਸਾ ਬੀਬੀ ਜਗੀਰ ਕੌਰ ਕੁਲਦੀਪ ਸਿੰਘ ਵਡਾਲਾ ਇਹ ਜਿੰਨੇ ਬਾਕੀ ਸਾਰੇ ਨਾਂ ਨੇ ਹਨਾ ਉਸ ਦਿਨ ਬਹੁਤ ਸਾਰੇ ਚਤੇਦਾਰ ਬਾਕੀ ਬਾਕੀ ਗਿਆਨੀ ਗੁਰਬਚਨ ਸਿੰਘ ਗੁਰਮukh ਸਿੰਘ ਹੋਰੀ ਇਕਬਾਲ ਸਿੰਘ ਉਸ ਵੇਲੇ ਦਾ ਪਟਨਾ ਸਾਹਿਬ ਦਾ ਚਤੇਦਾਰ ਉਸ ਵੇਲੇ ਦਾ ਹਜੂਰ ਸਾਹਿਬ ਤੋਂ ਆਇਆ ਸਾਥੀ ਜਿਹੜਾ ਇੱਥੇ ਨਾਲਾ ਬੈਠਾ ਸੀ ਮੈਨੂੰ ਉਹਦਾ ਨਾਂ ਨਹੀਂ ਪਤਾ ਠੀਕ ਹੈ ਜੀ ਇਹ ਸਾਰੇ ਜ਼ਿੰਮੇਵਾਰ ਨੇ ਤੇ ਉਸ ਵੇਲੇ ਦੀ ਐਗਜ਼ੈਕਟਿਵ ਚ ਸੁਖਦੇਵ ਸਿੰਘ ਭੌਰ ਨੂੰ ਛੱਡ ਕੇ ਬਾਕੀ ਸਾਰਿਆਂ ਨੇ ਉਹਦੀ ਪ੍ਰੋੜਤਾ ਕੀਤੀ ਜਰਨਲ ਹਾਊਸ ਨੇ ਪ੍ਰੋੜਤਾ ਕੀਤੀ ਉਹ ਸਾਰੇ ਹੀ ਦੋਸ਼ੀ ਨੇ ਕਿਉਂਕਿ ਉਦੋਂ ਜੇ ਸਾਰੇ ਅੱਜ ਨਿਤਰੇ ਨੇ ਇਹ ਉਦੋਂ ਨਿਤਰਦੇ ਤੇ ਸ਼ਾਇਦ ਜਿਹੜੀਆਂ ਉਸ ਤੋਂ ਬਾਅਦ ਰਸਾਤਲ ਵੱਲ ਗੱਲ ਗਈ ਹੈ ਵੇਖੋ ਗੱਲ ਸਿਰਫ ਕੋਟਕਪੂਰੇ ਤੇ ਬੈਬਲ ਕਲਾਨੀ ਸੀ ਮੁੱਕੀ ਉਸ ਤੋਂ ਬਾਅਦ ਆਦਮਪੁਰ ਪਰਚੇ ਹੋਏ ਨੌਜਵਾਨਾਂ ਤੇ ਉਸ ਤੋਂ ਬਾਅਦ ਜਿਹੜਾ ਹੈ ਕਪੂਰ ਥੱਲੇ ਪਰਚੇ ਹੁੰਦੇ ਨੇ ਸਾਰੇ ਪੰਜਾਬ 'ਚ ਫੜੋ ਫੜਾਈ ਹੁੰਦੀ ਹੈ ਨੌਜਵਾਨਾਂ ਦੀ ਉਹ ਕਿਹਦੀ ਸਰਕਾਰ 'ਚ ਹੋ ਰਹੀ ਸੀ ਜੀ ਕੋਣ ਇਹ ਗੱਲ ਕਹਿ ਰਹੇ ਸੀ ਬਾਰ-ਬਾਰ ਕਿ ਜੀ ਸਵਾਲ ਆ ਗਿਆ ਅੱਜ ਬਾਗੀ ਤੁਹਾਡਾ ਕਹਿ ਰਿਹਾ ਕਿ ਅਸੀਂ ਤੇ ਪਵਿੱਤਰ ਆ ਜੀ ਹੀ ਤੇ ਆਗੇ ਮੱਥਾ ਟੇਕਣਾ ਸੀ ਅਤੇ ਉਹ ਨਹੀਂ ਕੋਈ ਨਹੀਂ ਨਹੀਂ ਕੋਈ ਸੁਰਖਰੂ ਨਹੀਂ ਗਿਆ ਜੀ ਸਜ਼ਾ ਤਾਂ ਸਾਰਿਆਂ ਦੀ ਬਰਾਬਰ ਹੋਣੀ ਚਾਹੀਦੀ ਹੈ ਕਿਉਂਕਿ ਇਹ ਸਾਰੇ ਜ਼ਿੰਮੇਵਾਰ ਨਹੀਂ ਪਰ ਉਹ ਕਹਿ ਰਹੇ ਅਸੀਂ ਬੋਲਦੇ ਸੀ ਸਾਡੀ ਜਿੰਦਾਂ ਕੋਈ ਨਹੀਂ ਉਹਨਾਂ ਦੇ ਉਹਨਾਂ ਦੇ ਕਹਿਣ ਨਾਲ ਥੋੜੀ ਨਾ ਹੋ ਜਾਏਗਾ ਅਸੀਂ ਅਸੀਂ ਆਪਣੀ ਗੱਲ ਕਹਿ ਰਹੇ ਹਾਂ ਉਹ ਆਪਣੀ ਗੱਲ ਕਹਿ ਰਹੇ ਨੇ ਮੈਂ ਕਹਿੰਦੇ ਕਈ ਵਾਰੀ ਅਸੀਂ ਗਿਆ ਵਾ ਪਰ ਸਾਡੀ ਸੁਣਵਾਈ ਨਹੀਂ ਸੀ ਨਹੀਂ ਸੁਣਵਾਈ ਹੁੰਦੀ ਸੀ ਦੋ ਦੋ ਵਾਰ ਆਂਦੇ ਅੱਜ ਅੱਜ ਜਦੋਂ ਸਿਆਸੀ ਤੌਰ ਤੇ ਜਿਹੜਾ ਉਹ ਉਹਨਾਂ ਨੂੰ ਨਜ਼ਰ ਆ ਗਿਆ ਕਿ ਹੁਣ ਸਿਆਸੀ ਭੁੱਖ ਨਹੀਂ ਰਿਹਾ ਇਸ ਪਾਰਟੀ ਦਾ ਉਦੋਂ ਬਾਹਰ ਆਣਾ ਤੇ ਕਜਾਹ ਜ਼ਿਲ੍ਹੇ ਗੁਰੂਗ੍ਰੰਥ ਸਾਹਿਬ ਤੇ ਗੁਰੂ ਦੀ ਬੇਦਬੀ ਹੁੰਦੀ ਹੈ ਉਦੋਂ ਬਾਹਰ ਆਣਾ ਬੜਾ ਵੱਡਾ ਫਰਕ ਆ ਫਿਰ ਉਸ ਤੋਂ ਬਾਅਦ ਉਹ ਅੱਜ ਵੀ ਹੈੱਡ ਗਰੰਥੀ ਦਰਬਾਰ ਸਾਹਿਬ ਬਣੇ ਆ ਕਿਹੜਾ ਅਕਾਲ ਤਖਤ ਸਾਹਿਬ ਉਹ ਕਿਹੜਾ ਗਿਵਨ ਟੈਕਸੀ ਜਿਹਦੇ ਨਾਲ ਉਹਨਾਂ ਨੂੰ ਇੱਥੇ ਬਰਾਬਰ ਵਾਪਸ ਰੱਖਿਆ ਗਿਆ ਹਾਂ ਕਦੀ ਨਹੀਂ ਬੋਲੇ ਅੱਜ ਅੱਜ ਤਲਬ ਹੋਣੇ ਚਾਹੀਦੇ ਨੇ ਉਹ ਸਾਰੇ ਬਰਾਬਰ ਦੇ ਦੋਸ਼ੀ ਨੇ ਫਿਰ ਇਸੇ ਇੱਕ ਮੁੱਦਾ ਅੰਦਰ ਰੇਜ਼ ਕੀਤਾ ਕਿ ਜਿਹੜਾ ਕਥਿਤ ਮਾਫੀ ਨਾਮ ਹੈ ਉਹਦੇ ਥੱਲੇ ਸਕੈਨਡ ਸਾਈਨ ਨੇ ਉਹ ਲੈ ਕੇ ਕੌਣ ਆਇਆ ਕਾਲ ਤੱਕ اتنا ਫਰਾਡ ਹੋਇਆ ਹੈਨਾ ਉਹ ਕਿਦੀ ਜੇਬ ਚੋਂ ਨਿਕਲਿਆ ਸਰਪੰਖ ਸਾਹਿਬ ਨੇ ਜਦੋਂ ਇੱਕ ਇੱਕੀ ਗੂ ਪ੍ਰੂਫ ਕਰ ਦਿੱਤਾ ਫਿਰ ਤੇ ਕਿੰਤੂ ਪ੍ਰੰਤੂ ਰਹਿੰਦਾ ਹੀ ਨਹੀਂ ਨੇ ਕਿੰਦਾਂ ਪ੍ਰੂਫ ਕਰਤਾ ਜੀ ਰੱਦ ਕਰਤਾ ਜੀ ਪੰਥ ਨੇ ਰੱਦ ਕੀਤਾ ਤੇ ਉਹਨਾਂ ਨੂੰ ਰੱਦ ਕਰਨਾ ਪਿਆ ਆਪ ਰੱਦ ਕਰਨਾ ਪਿਆ ਫਿਰ ਦੂਜੀ ਗੱਲ ਹੈ ਉਹਨਾਂ ਦੇ ਥੱਲੇ ਮੰਨ ਲਓ ਮੈਂ ਕਹਿੰਦਾ ਕਿ ਪ੍ਰਦੀਪ ਕਲੇਰ ਪੰਥ ਦਾ ਸਰਨਾਬੱਜਾ ਦੋਖੀ ਹੈ ਉਹਨੇ ਪਰ ਉਹਨੇ ਇਹ ਗੱਲ ਸਾਹਮਣੇ ਲਿਆਂਦੀ ਨਾ ਕਿ ਇਹ ਸਕੈਂਡ ਸਾਈਨ ਨੇ ਪੰਜਾਬੀ ਚ ਮੈਂ ਚੱਠੀ ਤੇ ਹਿੰਦੀ ਚ ਲਿਆਇਆ ਸੀ ਠੀਕ ਹੈ ਜੀ ਹੁਣ ਇਹ ਗੱਲ ਸਕੈਂਡ ਸਾਈਨ ਇਹ ਤਾਂ ਪ੍ਰੂਫ ਹੋ ਜਾਣਾ ਕਾਗਜ਼ ਇਨਾਂ ਕੋ ਅੰਦਰ ਫਾਈਲ ਚ ਲੱਗਾ ਪਿਆ ਜਿਹੜਾ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਹੈ ਅਕਾਲੀ ਦਲ ਉਹ ਤੁਪਾਗੀ ਘਰੇ ਦੇ ਉੱਤੇ ਇੱਕ ਬਾਲ ਖੜਾ ਇਹ ਕਰ ਰਿਹਾ ਕਿ ਜੋ ਨਾਰਿਆ ਲੰਦਾ ਲਿਆ ਉਹ ਤੜਾ ਹੁਣ ਉਹਨੂੰ ਬੜੇ ਸਨਮਾਨ ਦੇ ਨਾਲ ਦੇਖ ਕਰ ਕੋਈ ਸਨਮਾਨ ਨਹੀਂ ਜੀ ਪ੍ਰਦੀਪ ਕਲੇਰ ਦਾ ਉਹ ਉਹ ਵੀ ਵੱਡਾ ਗੁਨੇਕਾਰ ਹੈ ਉਹਨੂੰ ਵੀ ਕਿਉਂਕਿ ਉਹ ਪੰਥ ਦਾ ਹਿੱਸਾ ਨਹੀਂ ਹੈ ਇਸ ਕਰਕੇ ਉਹਨੂੰ ਪੰਥ ਵਰਗੀ ਰਵਾਇਤ ਨਾਲ ਨਾਲ ਸਜ਼ਾ ਨਹੀਂ ਮਿਲ ਸਕਦੀ ਪਰ ਇਹੋ ਜੇ ਬੰਦਿਆਂ ਦਾ ਸੋਸ਼ਲ ਬਾਈਕਾਟ ਹੋਣਾ ਚਾਹੀਦਾ ਉਹ ਕੋਈ ਦੁੱਧ 도ਤਾ ਨਹੀਂ ਹੈ ਪਰ ਜਿਹੜੀਆਂ ਗੱਲਾਂ ਉਹ ਕਹਿ ਰਿਹਾ ਹੈ ਉਹ ਗੱਲਾਂ ਖੁਲਾਸੇ ਕਰ ਰਹੀਆਂ ਨੇ ਉਹ ਗੱਲਾਂ ਦੀ ਪਰਚੋਲ ਹੋਣੀ ਕਿਉਂਕਿ ਉਹ ਗੱਲਾਂ ਹੀ ਗੁਰਮੁਖ ਸਿੰਘ ਕਹਿ ਰਿਹਾ ਸੀ ਠੀਕ ਹੈ ਜੀ ਉਹੀ ਗੱਲਾਂ ਪਰਕਾਟ ਸਿੰਘ ਐਮ ਐਲ ਏ ਕਹਿ ਰਹੇ ਨੇ ਕਿ ਫੈਸਲਾ ਹੋਣ ਤੋਂ ਪਹਿਲੇ ਸੁਖਵੀਰ ਬਾਦਲ ਤੇ ਡਾਕਟਰ ਚੀਮਾ ਆ ਕੇ ਕਹਿੰਦੇ ਨੇ ਕਿ ਜਿਹੜਾ ਜੀ ਇਹ ਅਜ ਸਿੰਘ ਸਾਹਿਬ ਮੰਨ ਗਏ ਨੇ ਤੇ ਅੱਜ ਤੇ ਵਧਾਈਆਂ ਜੀ ਇਹਦਾ ਮਤਲਬ ਹੈ ਕਿ ਸਾਰੀਆਂ ਗੱਲਾਂ ਤਾਂ ਸਾਹਮਣੇ ਆ ਹੀ ਗਈਆਂ ਨਾ ਹਾਂਜੀ ਪੰਥਕ ਅਸੈਂਬਲੀ ਤੇ ਪੰਥਕਤਾ ਦੇ ਸੰਗਠਨ ਦੇ ਸਾਰੇ ਸੇਵਾਦਾਰ ਜਹਦਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਵੀ ਇਸ ਨੂੰ ਮਿਲੇ ਹਨ ਤੇ ਮੁੱਦਾ ਉਹੀ ਹੈ ਜਿਥੇ ਇੱਥੇ ਆ ਕੇ ਦੋ ਤਰ੍ਹਾਂ ਇੱਥੇ ਆ ਅਦਾਲਤਾਂ ਕਿ ਪਤਾ ਦਿੱਤਾ ਗਿਆ ਕਿ ਅਸੀਂ ਉਹ ਕਬੂਲਨਾਮਾ ਜਿਹਨੂੰ ਆਪਾਂ ਕਹਿੰਦੇ ਆ ਅਕਾ ਰਿਜਲ ਦੇ ਬਾਜ਼ਰ ਗਰੁੱਪ ਦੇ ਤੇ ਖੜੇ ਨੂੰ ਉਸ ਤੋਂ ਬਾਅਦ ਸਦਾਰ ਸ਼ਖਬੀਰ ਸਿੰਘ ਨੂੰ ਇੱਥੇ ਬੁਲਾਇਆ ਗਿਆ ਉਹਦਾ ਲਿਖਤੀ ਸਪਸ਼ਟੀਕਰਨ ਮੰਗਿਆ ਗਿਆ ਇਹ ਪੰਥ ਪੂਰਾ ਸੰਸਾਰ ਵਿੱਚ ਵਸਦੇ ਸਿੱਖ ਜਿਹੜੇ ਨੇ ਇਹ ਸਾਰੇ ਘਟਨਾਕਰਮ ਨੂੰ ਬੜੀ ਨੀਂਦ ਲਾ ਕੇ ਦੇਖ ਰਹੇ ਕਿ ਮਸਲਾ ਟੜਿਆਂ ਦਾ ਨਹੀਂ ਮਸਲਾ ਪੰਥ ਦਾ ਇਹ ਪੰਥ ਦਾ ਮਸਲਾ ਪੰਥ ਦੀ ਜੁਗਤ ਵਿੱਚ ਹੱਲ ਹੋਣਾ ਚਾਹੀਦਾ ਹੈ ਤੇ ਜਿਹੜੇ ਗੁਨਾਹ ਦਿੱਤੇ ਨੇ ਇਹ ਮਾਫੀਯੋਗ ਨਹੀਂ ਹਨ ਇਹਦੇ ਵਾਸਤੇ ਜੋ ਵੀ ਨਿਰਣਾ ਹੋਵੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਮੁਤਾਬਕ ਹੋਣਾ ਚਾਹੀਦਾ ਹੈ ਅੱਜ ਇਹ ਸਸਤਾ ਹਮ ਰੜਕੇ ਆਪਣੀ ਜਿਹੜੀ ਗੱਲ ਹੈ ਜਿਸ ਦਿਨ ਅਕਾਲ ਤਖਤ ਚਲਿਤ ਚਾਈਏ ਉਹਨਾਂ ਸਾਡੀ ਗੱਲ ਨੂੰ ਸੁਣੇ ਤੇ ਵਿਸ਼ਵਾਸ ਦਵਾਇਆ ਹੈ ਕਿ ਜੋ ਸਾਡੀ ਪ੍ਰਾਚੀਨ ਪੰਥਕ ਯੁਗਤ ਹੈ ਉਹਦੇ ਮੁਤਾਬਕ ਨਿਰਣਾ ਜਿਹੜਾ ਹੈ ਫੌਨ ਵਾਲੀ ਸੰਕਲਮਗ ਕੁਝ ਦਿਨਾਂ ਤੋਂ ਇਹ ਸਾਰਾ ਕੁਝ ਜਿਹੜਾ ਇੱਕ ਪਰਿਵਾਰ ਉਹ ਇੱਕ ਪਾਰਟੀ ਦੇ ਆਲੇ ਦੁਆਲੇ ਘੁੰਮ ਰਿਹਾ ਪਰ ਤੁਹਾਨੂੰ ਨਹੀਂ ਲੱਗਦਾ ਕਿ ਉਸ ਵੇਲੇ ਜਿਹੜਾ ਵੀ ਜ਼ਿੰਮੇਵਾਰ ਸੀ ਭਾਵੇਂ ਉਹ ਪੰਥਕ ਹੋਵੇ ਤੇ ਸੀ ਚਾਹੇ ਉਹ ਸਿਆਸੀ ਹੋਵੇ ਤੇ ਉਹਨਾਂ ਨੂੰ ਵੀ جواب ਦੇਣਾ ਹੈ ਸਾਰੇ ਜਵਾਬਦੇ ਹੈ ਜੀ ਜਿੰਨਾਂ ਲੋਕਾਂ ਭਾਵੇਂ ਧਾਰਮਿਕ ਪਦਵੀ ਤੇ ਬੈਠੇ ਸਨ ਭਾਵੇਂ ਸਿਆਸੀ ਪਦਵੀ ਤੇ ਬੈਠੇ ਨੇ ਜੋ ਵੀ ਕੰਮ ਦੀਆਂ ਜ਼ਿੰਮੇਵਾਰੀਆਂ ਤੋਂ ਬਾਗੀ ਹੁੰਦੇ ਨੇ ਇਹਨਾਂ ਪਛਾੜਦੇ ਨੇ ਕੰਮ ਸਾਰਿਆਂ ਕੋਲ ਜਵਾਬ ਮੰਗਦੀ ਹੈ ਕਿਸੇ ਕੋ ਕੋ ਨਹੀਂ ਜਵਾਬ ਦੇ ਤੇ ਇਕੱਲੇ ਇਕੱਲੇ ਬੰਦੇ ਨੂੰ ਪੰਚ ਜਿਹੜਾ ਹੋਣਾ ਪੈਂਦਾ ਪੰਚ ਦੇ ਕੇ ਇਸ ਕਰਕੇ ਜਿਹੜਾ ਬੜਾ ਸਪਸ਼ਟ ਸਾਰਿਆਂ ਦੀ ਭਾਵਨਾ ਹੈ ਗਲ ਮਸਲਾ ਕੋਈ ਇੱਕਦਮ ਲੋਕੀ ਕੁਛੋਪਣੀ ਹੈ ਗਿਆ ਹੈ ਸੰਸਾਰਿਕ ਵਾਸਤਾ ਸਿੱਖ ਪੂਰਨ ਜਾਗਰੂਪ ਹੈ ਤੇ ਆਪਣੀਆਂ ਭਾਵਨਾ ਨਾਲ ਪ੍ਰਗਟਾਵਾ ਕਿਸੇ ਨਾ ਕਿਸੇ ਤੰਗ ਨਾਲ ਕਰ ਲਿਆ ਤੁਹਾਡੇ ਵੱਲੋਂ ਕੀ ਮੰਗ ਅਸੀਂ ਮੰਗ ਕੀਤੀ ਹੈ ਕਿ ਪੰਚ ਦੇ ਪੰਥ ਤੋਂ ਜੁਗਤ ਵਿੱਚ ਇਹਦਾ ਨਿਰਣਾ ਹੋਣਾ ਚਾਹੀਦਾ ਹੈ ਇਹ ਜੋ ਹੈ ਇਹਦੇ ਐਨੀ ਰਹਿਸੀ ਤਨਖਾਹ ਨਾਲ ਆ ਕੇ ਗੁਜ਼ਾਰਾ ਨਹੀਂ ਹੋਏਗਾ ਇਸ ਵਾਸਤੇ ਜੋ ਵੀ ਪੰਚ ਦੀਆਂ ਜਥੇਬੰਦੀਆਂ ਦੇ ਨੁਮਾਇंदे ਇਕੱਠੇ ਕਰਕੇ ਕੁਣਾਂ ਵੱਲੋਂ ਜੋ ਕੌਮੀ ਤੌਰ ਤੇ ਵਿਚਾਰ ਚਰਵਾਇਆ ਸਾਹਮਣੇ ਆਈ ਕੋਈ ਅਜਿਹਾ ਸੁਰਤਾ ਕੀ ਇਤਰਾਫ ਨਹੀਂ ਕਿ ਕੋਈ ਫੈਸਲਾ ਜਿਹੜਾ ਪਕਾਲੀ ਫੈਸਲੇ ਦੀ ਗੱਲ ਕੀਤੀ ਜਾ ਰਹੀ ਹਰ ਤਿੰਨ ਜਗਾ ਤੇ ਚਰਚਾ ਹੋਦੀ ਮਿਸਾਲੀ ਕੋਈ ਤਨਖਾਹ ਮਿਸਾਲੀ ਤਗਾ ਇਹ ਵੀ ਮਿਸਾਲੀ ਤੁਹਾਡੇ ਸਾਹਮਣੇ ਤੁਸੀਂ ਦੇਖੋ ਜਦੋਂ ਅਸੀਂ ਇੱਥੇ ਨਿਰੰਕਾਰੀ ਕਾਂਡ ਹੁੰਦਾ ਤੇ ਨਿਰੰਕਾਰੀ ਕਾਂਡ ਵੇਲੇ ਜੋ ਸਾਡਾ ਮੱਥਾ ਹੋਇਆ ਮੱਥਾ ਕੁੰਤ ਦੇ ਵਿਦਵਾਨਾਂ ਨੇ ਸੰਗਤ ਦੇ ਨਮਾਇंदे ਅੰਦਰ ਰਲ ਕੇ ਕੀਤਾ ਸੀ ਤੂੰ ਜੱਥੇਦਾਰ ਕੱਲ ਤੱਕ ਅਨਾਉਂਸ ਕੀਤਾ ਗਿਆ ਸੀ ਹੋਰ ਇਸ ਨਾਲ ਬਹੁਤ سارے ਮਸਲੇ ਇੱਥੇ ਹੁੰਦੇ ਨੇ ਕਿ ਇੱਥੇ ਤਾਂ ਸਲਾਹਕਾਰ ਕਮੇਟੀ ਪਹਿਲਾਂ ਵੀ ਰਹੀ ਹੈ ਕੱਲ ਤੱਕ ਸੰਬ ਤੇ ਧਰਮ ਪ੍ਰਚਾਰ ਕਮੇਟੀ ਰਹੀ ਹੈ ਉਹਨਾਂ ਵਿੱਚ ਬਹਿ ਕੇ ਨਿਰਣੇ ਹੁੰਦੇ ਰਹੇ ਨੇ ਐਸੀ ਕੋਈ ਨਵੀਂ ਗੱਲ ਨਹੀਂ ਕੀਤੀ ਜਾ ਰਹੀ ਜੋ ਸਾਡੀ ਪ੍ਰਾਣੀ ਪੁਰਾਣੀ ਪਰੰਪਰਾ ਹੈ ਮਰਜ਼ਾਦਾ ਹੈ ਉਹਦੀ ਬਹਾਲੀ ਵਾਸਤੇ ਸਾਰਿਆਂ ਨੇ ਆਵਾਜ਼ ਜਿਹੜੀ ਬੁਲੰਦ ਕੀਤੀ ਤਾਂ ਲੱਗਦਾ ਕਿ ਜੋ ਵੀ ਫੈਸਲਾ ਹੋਏਗਾ ਪੰਚ ਪਰਵਾਰ ਨਹੀਂ ਸੀ ਕਦਮ ਜਮ ਉਹ ਵਿਸ਼ਵਾਸ ਕਰਨਾ ਚਾਹੀਦਾ ਹੈ ਜੀ ਜਦੋਂ ਜਿਹੜੀ ਗੱਲ ਜਿਹਨੂੰ ਪੰਥ ਕਹਿ ਰਿਹਾ ਹੈ ਕਿ ਸਾਡੀਆਂ ਭਾਵਨਾਤ ਬਗੈਰ ਫੈਸਲਾ ਨਹੀਂ ਹੋਣਾ ਚਾਹੀਦਾ ਤੇ ਤੁਸੀਂ ਫਿਰ ਪੰਥ ਦੀ ਮਰਜ਼ੀ ਮਤਾਂਕੀ ਮੰਗੇ ਉਹਨੂੰ ਕੋਈ ਪ੍ਰਮਾਣ ਕਰਨਾ ਜ਼ਰੂਰੀ ਹੁੰਦਾ ਹੈ ਜੀ ਉਹਦੇ ਵਾਸਤੇ ਲਾਜ਼ਮੀ ਹੋ ਜਾਂਦਾ ਹੈ ਕਿ ਜੋ ਪੰਥ ਕਹਿ ਰਿਹਾ ਹੈ ਸੰਗਤ ਕਹਿ ਰਹੀ ਉਹਦੀ ਭਾਵਨਾ ਨੂੰ ਤਰਜਮਾਨੀ ਕੀਤੀ ਜਾ ਸਕੇ